ਪਹਿਲਾਂ ਫੜ ਲੈਂਦੇ ਹੱਥ 'ਚ ਮੋਬਾਇਲ ਤੇ ਸਾਰਾ ਕੁਝ ਵਿਖਾਈ ਜਾਂਦੇ ਨੇ, ਤੇ ਫਿਰ ਜਦੋਂ ਇਹਨਾਂ ਦੀਆਂ ਵੀਡੀਓ ਲੀਕ ਹੁੰਦੀਆਂ ਤੇ ਫਿਰ ਰੋਣਾ ਸ਼ੁਰੂ ਹੋ ਜਾਂਦਾ, ਫਿਰ ਤਲਾਕ ਵੀ ਬੜੀ ਛੇਤੀ ਦਿੰਦੇ ਨੇ। ਆਹ ਤੁਹਾਨੂੰ ਪਤਾ ਹੋਣਾ, ਕਿੰਮੀ ਪਵਨ ਬੜੇ ਚਰਚਾ ਵਲੌਗ ਨੇ, ਬੜੇ ਜ਼ਿਆਦਾ ਇਹਨਾਂ ਦੇ ਸਬਸਕ੍ਰਾਈਬਰ ਨੇ, ਬੜਾ ਪਸੰਦ ਕਰਦੇ ਲੋਕਾਂ ਉਹਨਾਂ ਨੂੰ। ਤੇ ਹੁਣ ਵੇਖੋ ਕਿਵੇਂ ਰੋਂਦੇ ਨੇ। ਹੁਣ ਤਲਾਕ ਵੀ ਮਿੰਟਾਂ ਵਿੱਚ ਦੇ ਦਿੱਤਾ, ਮਿੰਟਾਂ 'ਚ ਇਹਨਾਂ ਦਾ ਤਲਾਕ ਵੀ ਹੋ ਗਿਆ। ਹੁਣ ਗੱਲ ਕੀ ਹੋਈ ਹੈ ਕਿ ਕਿੰਮੀ ਜਿਹੜੀ ਆ, ਇਹ ਆਪਦੀ ਸਹੇਲੀ ਸੁਨੇਹਾ ਦੇ ਬਰਥਡੇ ਤੇ ਜਾਂਦੀ ਆ। ਇਹਦਾ ਕਹਿਣਾ ਹੈ ਕਿ ਸੁਨੇਹਾ ਨੇ ਮੈਨੂੰ ਉੱਥੇ ਵਾਈਨ ਪਿਆਈ ਆ ਕੁਛ ਵਿੱਚ ਮਿਲਾ ਕੇ ਤੇ ਮੈਨੂੰ ਬੇਹੋਸ਼ ਕਰ ਦਿੱਤਾ ਤੇ ਕਿਸੇ ਕਮਰੇ 'ਚ ਛੱਡ ਆਈ ਕਿਸੇ ਅਣਜਾਣ ਦੇ ਨਾਲ, ਤੇ ਉਹਨੇ ਮੇਰੀਆਂ ਗਲਤ ਵੀਡੀਓ ਬਣਾਈਆਂ ਨੇ ਉੱਥੇ। ਹੁਣ ਵੀਡੀਓ ਲੀਕ ਹੋ ਗਈਆਂ ਤੇ ਇਹ ਹੁਣ ਰੋਂਦੀ ਫਿਰਦੀ ਆ ਥਾਂ ਥਾਂ ਤੇ, ਸਾਰਿਆਂ ਨੂੰ ਦੱਸਦੀ ਫਿਰਦੀ ਕਿ ਮੈਂ ਤਾਂ ਗਲਤ ਹੈ ਨਹੀਂ, ਮੇਰੇ ਨਾਲ ਸੁਨੇਹਾ ਨੇ ਗਲਤ ਕੀਤਾ। ਤੇ ਪਵਨ ਨੇ ਪੂਰਾ ਯਕੀਨ ਵੀ ਨਹੀਂ ਕੀਤਾ, ਵਿਆਹਿਆ ਹੋਇਆ ਹੈ, ਇੰਨਾ ਵੀ ਨਹੀਂ ਯਕੀਨ ਕੀਤਾ, ਫਟਾਫਟ ਉਹਨੇ ਤਲਾਕ ਦੇ ਦਿੱਤਾ। ਕਹਿੰਦਾ ਮੈਂ ਤਾਂ ਨਹੀਂ ਰੱਖਦਾ ਇਹੋ ਜਿਹੀ ਜਨਾਨੀ ਜਿਹਦੀ ਵੀਡੀਓ ਲੀਕ ਹੋ ਗਈ। ਤੇ ਹੁਣ ਤਲਾਕ ਵੀ ਹੋ ਗਿਆ ਨੇ। ਹੁਣ ਇਹ ਰੋਂਦੀ ਫਿਰਦੀ, ਥਾਂ ਥਾਂ ਤੇ ਦੱਸਦੀ ਫਿਰਦੀ ਆ ਵੀ ਮੇਰੀ ਤਾਂ ਕੋਈ ਵੀਡੀਓ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿਹੜੇ ਟਾਈਮ ਵੀਡੀਓ ਬਣ ਗਈ, ਮੈਨੂੰ ਕਿਸੇ ਚੀਜ਼ ਦੀ ਜਾਣਕਾਰੀ ਨਹੀਂ, ਮੈਨੂੰ ਤਾਂ ਬੇਹੋਸ਼ ਕੀਤਾ ਹੋਇਆ ਸੀ। ਜਿਹੜੇ blogger ਆ ਨਾ, ਇੱਕ ਦੂਜੇ ਦੇ ਵੀ ਸਕੇ ਨਹੀਂ ਹੈਗੇ, ਇੱਕ ਦੂਜੇ ਦੀਆਂ ਪਾਰਟੀਆਂ ਤੇ ਜਾਂਦੇ ਨੇ ਸਿਰਫ ਵਲੌਗ ਬਣਾਉਣ ਵਾਸਤੇ, ਕੰਟੈਂਟ ਬਣਾਉਣ ਵਾਸਤੇ। ਤੇ ਜਦੋਂ ਇਹਨਾਂ ਨੂੰ ਕਿਸੇ ਦੀ ਕੰਟੈਂਟ ਨਹੀਂ ਮਿਲਦਾ, ਕਿਤੇ ਵਿਊ ਘਟਣ ਲੱਗਦੇ, ਫਿਰ ਇਹੋ ਜਿਹਾ ਤਮਾਸ਼ਾ ਬਣਾਉਂਦੇ ਨੇ ਆਪਦੀ ਜ਼ਿੰਦਗੀ ਦਾ ਕਿ ਲੋਕ ਇਹਨਾਂ ਨੂੰ ਵੇਖਣ ਤੇ ਵੱਧ ਤੋਂ ਵੱਧ ਇਹਨਾਂ ਨੂੰ ਵਿਊ ਆਉਣ। ਹੁਣ ਕਿੰਮੀ ਦਾ ਤਮਾਸ਼ਾ ਤਾਂ ਪੂਰਾ ਬਣਿਆ ਪਿਆ ਹੈ ਤੇ ਇਹਦਾ ਨਾਂ ਲੱਗਿਆ ਸੁਨੇਹਾ ਦਾ। ਤੇ ਜੇ ਤਾਂ ਸੁਨੇਹਾ ਨੇ ਇਹ ਗੱਲ ਕੀਤੀ ਹੈ, ਇਹਨੂੰ ਬੇਹੋਸ਼ ਕਰਕੇ ਕਿਸੇ ਅਣਜਾਣ ਦੇ ਪੱਲੇ ਬੰਨ੍ਹਿਆ, ਤਾਂ ਫਿਰ ਤਾਂ ਬਹੁਤ ਗਲਤ ਗੱਲ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਤੇ ਜੇ ਇਹਨਾਂ ਦੋਵਾਂ ਦੀ ਰਾਏ ਸੀ ਤੇ ਇਹਨਾਂ ਡਰਾਮਾ ਕੀਤਾ, ਤੇ ਫਿਰ ਤਾਂ ਬਹੁਤ ਗਲਤ ਗੱਲ ਆ, ਕਿਉਂਕਿ ਇਹ ਡਰਾਮੇ ਵਾਸਤੇ, ਇਹ ਵਿਊਜ਼ ਲੈਣ ਵਾਸਤੇ ਕੁਛ ਵੀ ਕਰ ਸਕਦੇ ਨੇ, ਕਿਉਂਕਿ ਅੱਜ ਕੱਲ੍ਹ ਇਹਨਾਂ ਦੇ ਵਿਊਜ਼ ਬੜੇ ਘੱਟ ਆ ਰਹੇ ਸੀ। ਤੇ ਜਦੋਂ ਇਹਨਾਂ ਦੇ ਵਲੌਗਰਾਂ ਦੇ ਵਿਊ ਘੱਟ ਆਉਂਦੇ ਆ ਨਾ, ਤੇ ਫਿਰ ਇਹ ਡਿਪਰੈਸ਼ਨ 'ਚ ਚਲ ਜਾਂਦੇ, ਫਿਰ ਕੁਛ ਵੀ ਕਰ ਸਕਦੇ, ਸਾਰੀਆਂ ਹੱਦਾਂ ਪਾਰ ਕਰ ਦਿੰਦੇ।